ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਵਹਿੜਾਂ ਤੇ ਇੱਕ ਵੀਰ ਦੇ ਕੋਲ ਮੱਝ ਆ ਤੇ ਤਿੰਨੇ ਪਸ਼ੂ ਤੋਕੜ ਗੱਭਣ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਹੈ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਤੇ ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਹੈ?
ਇਹ ਪਹਿਲਾ ਸੂਆ ਮੰਨ ਲਓ ਸੂਈ, ਦੂਜੇ ਦੀ ਮੰਨ ਲਓ ਵੀ ਗੱਭਣ ਆ 5.5 ਮਹੀਨਿਆਂ ਦੀ।
ਅੱਛਾ ਜੀ।
ਯਾਰ ਕਿ ਦੂਸਰਾ ਸੂਆ ਸੂਣਾ ਹੈ, 9 ਜੇ 10 ਜੇ ਇੰਨਾ ਦੁੱਧ ਤਿਆਰ ਜੇ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, 5 ਮਹੀਨੇ ਦੱਸਿਆ ਗੱਭਣ?
5.5 ਮਹੀਨੇ ਦੀ ਵੀਰ ਜੀ।
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ।
ਸਾਢੇ ਪੰਜ ਚੈੱਕ ਪਾਸ ਆ।
ਤੇ ਕਰੋ ਚੈੱਕ ਬਾਕੀ ਲੇਵਾ ਲੂਵਾ ਤੁਸੀਂ।
ਹਾਂਜੀ, ਹਾਂ, ਸਾਂਭੀ ਵੀ ਚੰਗੀ ਆ ਵੀਰ ਜੀ।
ਤੇ ਰਾਜੀ ਰੂਜੀ ਵੀ ਬਹੁਤ ਆ ਤੇ ਕਰੋ ਚੈੱਕ, ਕੱਦ ਕੁੱਦ ਵੀ ਚੰਗਾ ਵਾ। ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ।
ਤੇ ਕਿੰਨਾ ਕੁ ਚੋਇਆ ਸੱਜਰ ਨੇ ਵੀਰ ਜੀ ਦੁੱਧ?
ਸੱਜਣ ਨੇ ਜੱਗੇ ਵੀ ਘਰਾਂ ਦੇ 20-22 ਕਿਲੋ ਦੁੱਧ ਚਵਾਇਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਨੇ 20-22 ਲੀਟਰ ਜਿਹੜਾ ਦੁੱਧ ਚਵਾਇਆ ਵਾ। ਇਸ ਟਾਈਮ ਜਿਹੜਾ 9 ਤੋਂ 10 ਲੀਟਰ ਦੁੱਧ ਤਿਆਰ ਆ ਤੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ। ਕਰੋ ਚੈੱਕ, ਬਾਕੀ ਬਿਊਟੀ ਬਾਟੀ ਬਹੁਤ ਆ ਵੈੜ ਦੇ ਵਿੱਚ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਲਾਗੇ ਤੁਹਾਨੂੰ ਵੀ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ। ਇੱਧਰਲੀ ਸਾਈਡ ਤੋਂ ਵੀਰ ਜੀ ਦਿਖਾ ਦਿਓ ਮਾੜਾ ਜਿਹਾ। ਹਾਂਜੀ ਬਾਈ ਜੀ, ਕਰ ਸਕਦੇ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਵੀ ਚੰਗੀ ਲੱਗੀ ਆ ਵੈੜ ਦੇ।
ਪਾਈਪਾਂ ਲੱਗੀਆਂ ਜੱਗੇ ਵੀਰ ਦੁੱਧ ਵਾਲੀਆਂ ਦੇ ਮੈਡਮ।
ਹਾਂਜੀ ਹਾਂਜੀ, ਦੋਵਾਂ ਸਾਈਡਾਂ ਤੇ ਬਹੁਤ ਚੰਗੀਆਂ ਪੋਟੀਆਂ ਮਿਲਕ ਵੈਨਾਂ ਲੱਗੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਕਰਨਾ ਰਾ?
ਮੁੱਲ ਤੇ ਜੱਗੇ ਵੀਰ ਤੁਹਾਨੂੰ ਪਤਾ 20-20 ਕਿਲੋ ਵਾਲੀਆਂ ਹੁਣ 70-75 ਦੀ ਮਿਲਣ ਡਈ ਆ।
ਹਾਂਜੀ,
ਤੇ ਹੁਣ ਤੁਸੀਂ ਦੱਸ ਦਿਓ ਜਿੰਨਾ ਮੁੱਲ ਕਰੀਏ, ਜਾਇਜ਼ ਕਰ ਦਈਏ।
ਜਾਇਜ਼ ਜਿਹਾ ਕਰ ਦਈਏ ਆਪਾਂ ਵੀਰ। ਹਾਂਜੀ,
ਮੰਨ ਲਓ ਵੀ ਜਿਹੜੀ ਆਪਾਂ ਦੇ ਦਈਏ 40 ਦੀ ਦੇ ਦਈਏ ਜੱਗੇ ਵੀਰ।
ਵੇਖ ਲਓ, ਹੈਗੀ ਕਸਰ ਤੇ ਕੱਢ ਦਈਏ ਥੋੜੀ ਬਹੁਤੀ।
ਉਹਨੇ ਕਰਾ ਲਓ ਜਾਂ ਕਰਾਉਣਾ ਮਾਨਦਾਨ ਤੁਹਾਂ ਦੇ।
ਕਿੰਨਾ ਹਜ਼ਾਰ ਛੱਡ ਦਈਏ ਕਿ ਵੱਧ?
ਹਜ਼ਾਰ ਨਾ ਜੱਗੇ ਵੀਰ ਛੱਡੀਏ, ਹਾਂ ਨਾ ਜਿਹੜੀ ਆ ਨਾ 35,000 ਤੇ 200 ਛੋੜ ਹੀ ਕਰਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 35,000 ਚੋਂ 200 ਰੁਪਈਆ ਛੋੜ ਤੇ ਕੱਦ ਕਾਠ ਦੀ ਚੰਗੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਇਹਦਾ।
ਹਾਂ, ਛੋੜ ਹੀ ਕਰਾਂਗੇ। ਚੰਗਾ।
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆ ਵੈੜ ਦੇ ਬਾਰੇ।
ਇਹ ਜੱਗੇ ਵੀਰ ਹੁਣ ਇਹ ਜੇ ਚੋ ਕੇ ਲੈ ਗਏ ਆ, ਦੁੱਧ ਇਹਦੇ ਥੱਲੇ 10 ਕਿਲੋ ਜੀ ਖੁੱਲਾ ਡੁੱਲਾ, ਤੇ ਦੋਵਾਂ ਮਹੀਨਿਆਂ ਦੀ ਚੈੱਕ ਪਾਸ ਹੋਈ ਜੇ।
ਅੱਛਾ, ਠੀਕ ਹੈ ਜੀ।
ਹੁਣੇ ਚੈੱਕ ਕਰਾ ਕੇ ਆਪਾਂ ਲੈ ਗਏ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਕੋਈ ਵੀਰ ਭਰਾ ਆਪਣਾ ਡਾਕਟਰ ਲੈ ਜਦੋਂ ਮਰਜ਼ੀ ਚੈੱਕ ਕਰਾ ਕੇ ਲੈ ਜੇ।
ਤੇ ਦੋਵਾਂ ਮਹੀਨਿਆਂ ਦੀ?
ਦੋਵਾਂ ਮਹੀਨੇ ਪੂਰੀ ਚੈੱਕ ਪਾਸ ਹੋਈ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ।
ਦੁੱਧ ਸੱਜਰ ਨੇ ਜੱਗੇ ਵੀਰ ਇਹਨੇ ਵੀ 20 ਕਿਲੋ ਚਵਾਇਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਤੁਹਾਨੂੰ ਪਤਾ ਵੱਡੀਆਂ ਵੈੜਾਂ ਦੋਵੇਂ।
ਠੀਕ ਹੈ ਜੀ। ਤੇ ਦੋਵੇਂ ਪਸ਼ੂ ਬਿਲਕੁਲ ਸਾਡੇ ਸਾਹਮਣੇ ਆਏ ਆ ਤੇ ਜੇ ਨੱਥਾਂ ਨੁੱਥਾਂ ਵੀ ਵੀਰ ਨੇ ਚੇਂਜ ਕੀਤੀਆਂ ਸੀ।
ਹਾਂਜੀ, ਇਹ ਹੁਣੇ ਆਏ ਤੁਹਾਡੇ ਸਾਹਮਣੇ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਕਰੋ ਚੈੱਕ, ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਇਸ ਟਾਈਮ ਜਿਹੜਾ 2 ਮਹੀਨਿਆਂ ਦੀ ਚੈੱਕ ਪਾਸ ਵੀਰ ਨੇ ਕਰਾ ਕੇ ਲਿਆਂਦੀ ਆ ਤੇ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ। ਤੇ ਵੀਰ ਨੇ ਇਹਦੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਰੀਡ ਦੇ ਵਿੱਚ ਆ ਦੋਵੇਂ ਵੜਾਂ ਹੀ।
ਪੂਰੇ ਰੰਗ ਬਾਜ ਵਾਲੀਆਂ ਜੱਗੇ ਵੀਰ ਵੈੜਾਂ ਦੋਵੇਂ।
ਇੱਕੋ ਘਰ ਚੋਂ ਲਈਆਂ ਵੀਰ ਜੀ ਕਿ ਜਾਂ ਫਿਰ?
ਨਹੀਂ, ਵੱਖੋ ਵੱਖ ਜੱਗੇ ਵੀਰ ਲਈਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਖੋ ਵੱਖ ਵੀਰ ਨੇ ਲਿਆਂਦੀਆਂ ਵਾ। ਤੇ ਇਹਦੀ ਜਿਹੜੀ ਚਵਾਈ ਆ ਵੀਰ ਨੇ ਕਰਕੇ ਤੇ ਫਿਰ ਲੈ ਕੇ ਆਇਆ।
ਇਹ ਕਰਕੇ ਤੇ ਹੁਣੇ ਲੈ ਗਏ, ਤੁਹਾਡੇ ਸਾਹਮਣੇ ਜੱਗੇ ਵੀਰ ਲੈ ਗਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਨਾਲੇ ਫਿਰ ਤੁਹਾਨੂੰ ਪਤਾ ਡਾਕਟਰ ਖੜ ਕੇ ਆਪਣਾ ਫਿਰ ਚੈੱਕ ਪਾਸ ਵੀ ਕਰਾਈ ਆਪਾਂ।
ਅੱਛਾ, ਠੀਕ ਹੈ ਜੀ।
ਮੰਨ ਲਓ ਉਹ ਵੀ ਚੈੱਕ ਪਾਸ ਕਰਾਈ, ਇਹ ਵੀ ਚੈੱਕ ਪਾਸ ਕਰਾਈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਜੋ ਮਰਜ਼ੀ ਆ, 35 ਦੀ ਦੇ ਦਈਏ।
ਕਰ ਦਈਏ ਫਿਰ ਜਾਇਜ਼ ਜਾਇਜ਼ ਜੀ।
ਕਰਾ ਲਓ ਜਿੰਨਾ ਕਰਾਉਣਾ।
ਹਜ਼ਾਰ ਕਿ ਦੋ ਚ ਛੱਡ ਦਈਏ ਚਲੋ।
ਖੁੱਲਾ ਕਰਾ ਲਓ ਜੋ ਕਰਾਉਣਾ ਜੱਗੇ ਵੀਰ।
30 ਦੀ ਜਾਂਦੀ ਯਾਰ ਮੈਂ ਤਾਂ
30 ਦੀ ਨਾ ਕਰੀਏ ਜੱਗੇ ਵੀਰ, ਜਿਹੜੀ ਆਪਾਂ ਦੇ ਹੀ ਦੇਣੀ ਆ ਨਾ।
ਹਾਂਜੀ।
ਪੂਰੇ 25,000 ਚ 200 ਛੋੜ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ।
10 ਕਿਲੋ ਦੁੱਧ ਮੇਰੇ ਘਰੋਂ ਜਿੱਦਾਂ ਮਰਜ਼ੀ ਦੋ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ, ਲਓ ਵੀ ਤੋਕੜ ਗੱਬਣ 25,000 ਦੇ ਵਿੱਚ ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ।
ਰੇਟ ਕਰਤਾ ਵੀਰ।
ਤੇ 25,000 ਦੇ ਵਿੱਚੋਂ 200 ਰੁਪਿਆ ਛੋੜ ਹੀ ਹੋਣੀ ਆ।
ਵੀਰ ਜੀ, ਜੇ ਕਿਤੇ ਕੰਜ ਵੱਛੀ ਲੈਣ ਜਾਈਏ ਤੇ 20 22 ਦੀ ਕੰਜ ਹੀ ਆਉਂਦੀ ਆ।
ਬਿਲਕੁਲ ਸਹੀ ਗੱਲ ਹੈ ਜੀ।
10 ਕਿਲੋ ਦੁੱਧ ਆ, 2 ਮਹੀਨੇ ਚੈੱਕ ਪਾਸ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਗਾਂ ਤੁਹਾਨੂੰ ਪਤਾ ਆਸਮਾਨ ਤੇ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ ਆ ਦੱਸਿਓ ਵੀਰ ਜੀ ਮੱਝ ਦੇ ਬਾਰੇ।
ਇਹ ਮੱਝ ਥੱਲੇ ਜੱਗੇ ਵੀਰ ਦੁੱਧ ਹੈਗਾ 7, 7.5 ਕਿਲੋ।
ਅੱਛਾ ਜੀ।
ਤੇ ਮੰਨ ਲਓ ਵੀ 4 ਮਹੀਨਿਆਂ ਦੇ ਉੱਤੇ ਚੈੱਕ ਪਾਸ ਆ।
ਅੱਛਾ, ਠੀਕ ਹੈ, ਠੀਕ ਹੈ ਜੀ। 7 ਲੀਟਰ ਦੁੱਧ।
ਦੁੱਧ ਤੇ ਜ਼ਿਆਦਾ ਸੀ, ਇਹ ਮੰਨ ਲਓ ਪਸ਼ੂ ਵੇਚਿਆ ਸੀ ਤੇ ਕੱਲੀ ਕਰਕੇ ਜੀ ਨਹੀਂ ਲਾਇਆ 2 ਦਿਨ ਇਹਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਦੁੱਧ 9 ਕਿਲੋ ਜੱਗੇ ਵੀਰ ਥੱਲੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ ਜੀ, ਇਸ ਟਾਈਮ ਜਿਹੜਾ 7 ਲੀਟਰ ਜਿਹੜਾ ਪੱਕਾ ਵਾ।
ਦੁੱਧ ਤਿਆਰ ਹੈ।
ਅੱਛਾ ਜੀ।
ਹਾਂਜੀ।
ਤੇ 4 ਮਹੀਨਿਆਂ ਦੀ ਚੈੱਕ ਪਾਸ ਇਹ ਵੀ ਤੇ ਸਾਰੇ ਤੋਕੜ ਗੱਬਣ ਵੀਰ ਦੇ ਕੋਲ ਤੇ ਜਾਇਜ਼ ਮੁੱਲ ਵਿੱਚ ਆ।
ਧਿਆਨ ਨਾਲ, ਧਿਆਨ ਨਾਲ, ਡਰਦੀ।
ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ। ਕੋਈ ਗੱਲ ਨਹੀਂ, ਕੋਈ ਗੱਲ ਨੀ। ਲਓ ਬਾਈ ਜੀ, ਕਰ ਸਕਦੇ ਜੀ ਤੁਸੀਂ ਚੈੱਕ, ਇਹ ਵੀ ਕੱਦ ਕਾਠ ਦੀ ਚੰਗੀ ਆ ਤੇ ਫੇਸ ਕੁਆਲਿਟੀ ਕਰੋ ਚੈੱਕ।
ਡਰਦੀ ਆ ਨਾ ਤਾਂ।
ਨਾ ਪੁੱਤ।
ਲਓ ਬਾਈ ਜੀ, ਡਰਦੀ ਥੋੜਾ ਜਿਹਾ ਸਾਡੇ ਕੋਲੋਂ ਤੇ ਭੱਜੀ ਫਿਰਦੀ ਸਾਡੇ ਕੋਲੋਂ। ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ ਫਿਰ ਵੀਰ ਜੀ?
ਜੱਗੇ ਵੀਰ, ਜਿਹੜੇ ਵੀਰ ਕੋਲ ਲਈ ਸੱਜਣ ਨੇ ਆਂਦੇ ਵੀ 14-15 ਕਿਲੋ ਦੁੱਧ ਚਵਾਇਆ, ਹੈਗੀ ਪਿੱਠ ਪੁੱਠ ਦੀ ਬੜੀ ਤਗੜੀ ਆ।
ਹਾਂਜੀ ਹਾਂਜੀ।
ਹਾਂਜੀ।
ਬਾਈ ਜੀ, ਕੱਦ ਵਜਨ ਦੀ ਚੰਗੀ ਆ।
ਕੱਦ ਬੜਾ ਆ।
ਤੇ ਥਣ ਥੁਣ ਵੀ ਤੁਸੀਂ ਚੈੱਕ ਕਰ ਸਕਦੇ ਜੀ, ਥੋੜਾ ਡਰਦੀ ਐ ਇਸ ਕਰਕੇ ਚਲੋ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੱਸਿਆ ਦੁੱਧ ਫਿਰ ਚਵਾਇਆ ਸੱਜਣ ਨੇ?
ਸੱਜਣ ਨੇ ਜੱਗੇ ਵੀਰ ਘਰ ਵਾਲੇ ਨੇ 13-14 ਕਿਲੋ ਦੁੱਧ 15 ਚਵਾਇਆ ਖੁੱਲਾ ਡੁੱਲਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਮੱਝ ਛੋਟੀ ਮੱਝ ਨਹੀਂ ਹੈ।
ਠੀਕ ਹੈ, ਲਓ ਬਾਈ ਜੀ, 13-14 ਲੀਟਰ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ ਹਾਂਜੀ।
ਤੇ ਇਸ ਟਾਈਮ 4 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਥੱਲੇ।
ਹਾਂਜੀ।
ਤੇ ਇਹਦਾ ਕੀ ਮੁੱਲ ਫਿਰ ਵੀਰ ਜੀ?
ਮੁੱਲ ਤੇ ਜੱਗੇ ਵੀਰ ਦਾ ਜੋ ਮਰਜ਼ੀ ਕਰੀਏ, 60 ਦੀ ਦੇ ਦਈਏ।
ਜਾਣ ਦੀ ਜਾਇਜ਼ ਜੀ ਹੈ ਵੀਰ।
ਕਰਾ ਦਿਓ ਜਿੰਨੇ ਕਰਾਉਣੀ ਹੈ।
ਜਾਣ ਦੀ 55 ਦੀ।
55, 200 ਰੁਪਏ ਛੋੜ ਹੀ ਕਰਾਂਗੇ ਜੱਗੇ ਵੀਰ।
ਅੱਛਾ।
ਉਹਦਾ ਤੇ ਮੰਨ ਲਓ ਹੈਗੀ 57 58 ਹਜ਼ਾਰ ਦੀ ਸੀ।
ਹਾਂਜੀ, ਹਾਂਜੀ।
ਵਜਨ ਦੇ ਹਿਸਾਬ ਨਾਲ ਮੰਨ ਲਓ ਵੀ 50,000 ਦੀ ਵਜਨ ਚ ਹੀ ਆ।
ਹਾਂਜੀ।
ਤੇ ਮੰਨ ਲਓ ਗੱਭਣ ਵੀ ਆ, ਦੁੱਧ ਵੀ 7 ਕਿਲੋ ਆ।
ਹਾਂਜੀ ਹਾਂਜੀ।
ਹਾਂ, 55 ਚ 200 ਛੋੜ ਕਰ।
ਲਓ ਬਾਈ ਜੀ, 55,000 ਚੋਂ 200 ਰੁਪਈਆ ਵੀਰ ਕਹਿੰਦਾ ਕਿ ਛੋੜ ਹੀ ਹੋਣੀ ਆ। ਬਿਲਕੁਲ ਨਿੱਕੇ ਨਿੱਕੇ ਮੁੱਲ ਕੀਤੇ ਵੀਰ ਨੇ। ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਕਰੋ ਚੈੱਕ ਬਾਕੀ ਤੁਸੀਂ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।